ਸਫਾਈ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦਾ ਹਾਲ ਕੋਈ ਬਹੁਤਾ ਚੰਗਾ ਨਹੀਂ, ਪਰ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਲੋਕਾਂ ਦੇ ਵਿੱਚ ਇੱਕ ਉਮੀਦ ਜਾਗੀ ਹੈ ਕਿ ਪੰਜਾਬ ਦੇ ਵਿੱਚ ਝਾੜੂ ਚੱਲਿਆ ਹੈ ਤਾਂ ਹੁਣ ਸਫਾਈ ਵੀ ਜ਼ਰੂਰ ਹੋਵੇਗੀ। ਇਸ ਦੀ ਮਿਸਾਲ ਹਲਕਾ ਨਾਭਾ ਦੇ ਵਿੱਚ ਦੇਖਣ ਨੂੰ ਮਿਲੀ ਹੈ। ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਵੱਲੋਂ ਅੱਜ ਖੁਦ ਸਫਾਈ ਸੇਵਕਾਂ ਦੇ ਨਾਲ ਲੱਗ ਕੇ ਨਾਭਾ ਦੇ ਗਊਸ਼ਾਲਾ ਰੋਡ ਦੇ ਉੱਤੇ ਹੱਥ ਵਿੱਚ ਝਾੜੂ ਫੜ ਕੇ ਸਫਾਈ ਕੀਤੀ ਗਈ। ਇਸ ਦੇ ਨਾਲ ਨਾਲ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਮਾਨ ਦੇ ਵੱਲੋਂ ਸੜਕਾਂ ਦੇ ਉੱਤੇ ਲੱਗੇ ਹੋਏ ਬੂਟਿਆਂ ਦੀ ਸਾਂਭ ਸੰਭਾਲ ਕਰਦੇ ਹੋਏ ਵਾਤਾਵਰਣ ਦੀ ਸ਼ੁੱਧਤਾ ਦਾ ਵੀ ਆਦੇਸ਼ ਦਿੱਤਾ ਗਿਆ ਹੈ। ਇਸ ਮੌਕੇ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਸਵੱਛ ਭਾਰਤ ਮਿਸ਼ਨ ਦੇ ਅਧੀਨ ਜਿਹੜੀਆਂ ਵੀ ਗ੍ਰਾਂਟਾਂ ਪੰਜਾਬ ਨੂੰ ਮਿਲਦੀਆਂ ਸੀ, ਉਹਨਾਂ ਨੂੰ ਸਹੀ ਨਹੀਂ ਵਰਤਦੀਆਂ ਸੀ, ਜਿਸ ਕਰਕੇ ਪੰਜਾਬ ਦੇ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ। ਪਰ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਝਾੜੂ ਜ਼ਰੂਰ ਚੱਲੇਗਾ। ਉਹਨਾਂ ਨੇ ਕਿਹਾ ਕਿ ਉਹ ਪੰਜਾਬ ਵਿੱਚ ਨਾਭੇ ਨੂੰ ਇੱਕ ਨੰਬਰ ਸ਼ਹਿਰ ਬਣਾਉਣਗੇ।
ਨਾਭਾ ਦੇ ਵਿੱਚ ਅਸੀਂ ਨਾਭਾ ਨੂੰ ਸਾਫ਼ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਆ ਔਰ ਜਿਹਦੇ ਤਹਿਤ ਅੱਜ ਦੁਲੱਦੀ ਗੇਟ, ਪਹਿਲਾਂ ਦੀਵਾਲੀ ਤੋਂ ਪਹਿਲਾਂ ਅਸੀਂ ਇਤਿਹਾਸਕ ਜਿਹੜਾ ਗੇਟ ਹੈ, ਇੱਕੋ ਇੱਕ ਗੇਟ ਬਚਾ ਨਾਭੇ ਦੇ ਵਿੱਚ ਦੁਲੱਦੀ ਗੇਟ, ਉਹਨੂੰ ਪੇਂਟ ਕੀਤਾ ਸੀ, ਲਾਈਟਾਂ ਲਾਈਆਂ ਸੀਗੀਆਂ ਔਰ ਚੌਵੀ ਘੰਟੇ ਉੱਥੇ ਮਹਾਰਾਜ ਦਾ ਸ਼ਬਦ ਕੀਰਤਨ ਚੱਲਦਾ, ਭਜਨ ਚੱਲਦੇ ਨੇ। ਅਤੇ ਹੁਣ ਅਸੀਂ ਇਹਦੇ ਨਾਲ ਹੀ ਜਿਹੜੀ ਰੋਡ ਹੈ, ਜਿਹੜੀ ਅੱਗੇ ਜਾ ਕੇ ਮਲੇਰਕੋਟਲਾ ਰੋਡ ਨਾਲ ਮਰਜ ਹੋ ਜਾਂਦੀ ਹੈ, ਅਤੇ ਉਸ ਰੋਡ ਦੇ ਦੋਨੇ ਪਾਸੇ ਅਸੀਂ ਹਰਾ ਅਤੇ ਲਾਲ ਪੇਂਟ ਕਰਕੇ ਜਿਹੜੇ ਜਿਹੜੇ ਖੰਭੇ ਸੀਗੇ ਬਿਜਲੀ ਦੇ, ਟੈਲੀਫੋਨ ਦੇ ਜਾਂ ਦਰੱਖਤਾਂ ਦੇ ਆਲੇ ਦੁਆਲੇ ਜਿਹੜੀ ਜਿਹੜੇ ਜਾਲ ਲੱਗੇ ਸੀਗੇ ਸੀਮੈਂਟ ਦੇ, ਉਹਨਾਂ ਨੂੰ ਪੇਂਟ ਕਰਕੇ ਅਸੀਂ ਇਹ ਜਿਹੜੀ ਰੋਡ ਹੈ ਇਹਦੀ ਦਿੱਖ ਜਿਹੜੀ ਹੈ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੜਾ ਖੂਬਸੂਰਤ ਲੱਗ ਰਿਹਾ ਜੀ, ਸਾਰੇ ਤਾਰੀਫ ਕਰ ਰਹੇ ਕਿ ਬਹੁਤ ਅੱਛਾ ਤੁਸੀਂ ਕੀਤਾ ਇਹ। ਅਤੇ ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਜੀ, ਪੂਰੇ ਨਾਭੇ ਨੂੰ ਅਸੀਂ ਸਾਫ਼ ਸੁਥਰਾ, ਪੂਰੇ ਨਾਭੇ ਦੀ ਦਿੱਖ ਚੇਂਜ ਕਰਨੀ ਚਾਹੁੰਦੇ ਹਾਂ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਨਾਭੇ ਦੀ ਜਿਹੜੀ ਡਸਟ ਹੈ, ਜਿਹੜੀ ਮਿੱਟੀ ਹੈ, ਉਹਨੂੰ ਸਾਫ਼ ਕਰਨਾ ਚਾਹੁੰਦੇ ਹਾਂ ਜੀ।
ਸਫਾਈ ਸੇਵਕਾਂ ਦੀ ਕਮੀ ਰਹਿੰਦੀ ਸੀਗੀ, ਇਸ ਵਾਰੀ ਇਹ ਜਿਹੜਾ ਕਿੱਦਾਂ ਇਹਨੂੰ ਦੇਖਣ ਨੂੰ
ਹਾਂ, ਬੇਸਿਕਲੀ ਉਹੀ ਕਰਮਚਾਰੀ ਨੇ ਜੀ, ਉਹੀ ਸਟਾਫ ਹੈ, ਬਸ ਸਿਸਟਮ ਚੇਂਜ ਹੋਇਆ ਜੀ। ਪਹਿਲਾਂ ਕੋਈ ਗੌਰ ਨਹੀਂ ਸੀ ਕਰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਵੱਛ ਅਭਿਆਨ ਤਹਿਤ ਕਰੋੜਾਂ ਰੁਪਏ ਦੀ ਗ੍ਰਾਂਟ ਆਉਂਦੀ ਸੀ ਨਾਭਾ ਕੋਲੇ, ਪਰ ਉਹ ਐਂ ਹੀ ਵਾਪਸ ਚਲੀ ਜਾਂਦੀ ਸੀ, ਕੋਈ ਲਾਉਂਦਾ ਨਹੀਂ ਸੀ। ਔਰ ਹੁਣ ਜਿਹੜੀ ਸਾਡੇ ਕੋਲੇ ਗ੍ਰਾਂਟ ਆ ਰਹੀ ਹੈ, ਉਹ ਅਸੀਂ ਉਹਦਾ ਪ੍ਰੋਪਰ ਇਸਤੇਮਾਲ ਕਰ ਰਹੇ ਹਾਂ ਔਰ ਉਹਦੀ ਪ੍ਰੋਪਰ ਗਾਈਡਲਾਈਨ ਜਿਹੜੀ ਸਵੱਛ ਭਾਰਤ ਅਭਿਆਨ ਤਹਿਤ ਜਿਹੜੀ ਉਹਦੀ ਗਾਈਡਲਾਈਨ ਹੈ, ਉਹਦੇ ਮੁਤਾਬਕ ਅਸੀਂ ਸਾਰਾ ਕੁਝ ਸਿਸਟਮ ਬਣਾ ਰਹੇ ਹਾਂ। ਅਤੇ ਪਰਮਾਤਮਾ ਕਿਰਪਾ ਕਰੇ ਨਾਭੇ ਨੂੰ ਅਸੀਂ ਪਹਿਲਾਂ ਪੰਜਾਬ 'ਚੋਂ ਨੰਬਰ ਵਨ, ਫਿਰ ਇੰਡੀਆ ਦੇ ਟੌਪ ਟੈਨ ਸ਼ਹਿਰਾਂ ਦੇ ਵਿੱਚ ਨੰਬਰ ਵਨ ਲੈ ਕੇ ਆਵਾਂਗੇ ਵਿੱਚ।
ਬੀਬੀ ਜਗੀਰ ਕੌਰ ਨੂੰ ਅੱਜ ਬਾਹਰਲਾ ਰਸਤਾ ਦਿਖਾਤਾ ਪਾਰਟੀ ਵੱਲੋਂ। ਉਹ ਕਹਿੰਦੀ ਵੀ ਮੈਨੂੰ ਤਾਂ ਚਲੋ ਤੁਸੀਂ ਦਿਖਾਇਆ, ਲੋਕਾਂ ਨੇ ਤੁਹਾਨੂੰ ਸਾਰਿਆਂ ਨੂੰ ਪਾਰਟੀ ਨੂੰ ਬਾਹਰ ਦਾ ਵੱਲ
ਜਨਤਾ ਨੇ।
ਇਹ ਬੇਸਿਕਲੀ ਪੰਜਾਬ ਦੇ ਲੋਕਾਂ ਦੀਆਂ ਬਦਦੁਆਵਾਂ ਨੇ ਅਕਾਲੀ ਦਲ ਪ੍ਰਤੀ।
ਦਿਖਾਇਆ।
ਅਕਾਲੀ ਦਲ ਜਿਹੜੀ ਭਗਵੰਤ ਮਾਨ ਸਾਹਿਬ ਗੱਲ ਕਹਿੰਦੇ ਸੀ ਨਾ ਵੀ ਉੱਨੀ ਸੌ ਵੀਹ 'ਚ ਬਣਿਆ ਸੀ, ਇਹਨੇ ਉੱਨੀ ਸੌ ਵੀਹ 'ਚ ਬਣਿਆ ਸੀ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਖਤਮ ਹੋ ਜਾਣਾ, ਉਹੀ ਗੱਲ ਹੋ ਗਈ ਜੀ। ਉਹ ਅਕਾਲੀ ਦਲ ਦੇ ਆਪਣੇ ਲੀਡਰ ਇੱਕ ਦੂਜੇ ਦੇ ਖਿਲਾਫ ਉਹਦੇ ਪੋਤੜੇ ਖੋਲ੍ਹ ਰਹੇ ਆ। ਉਹੀ ਦੱਸ ਰਿਹਾ ਕਿ ਪਹਿਲਾਂ ਪ੍ਰਧਾਨ ਜਿਹੜੇ ਐਸ ਜੀ ਪੀ ਦੇ ਸੀ, ਅਕਾਲੀ ਦਲ ਵੱਲੋਂ ਲਿਫਾਫਿਆਂ 'ਚੋਂ ਕੱਢੇ ਜਾਂਦੇ ਸੀ।
ਔਰ ਬੀਬੀ ਜੀ ਆਪ ਹੀ ਦੱਸ ਰਹੇ ਹੁਣ, ਤੇ ਹੁਣ ਜੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ, ਇਹ ਤਾਂ ਹੁਣ ਬੀਬੀ ਦੱਸ ਸਕਦੇ ਆ ਜਿਨ੍ਹਾਂ ਨੇ ਸਾਰੀ ਉਮਰ ਅਕਾਲੀ ਦਲ ਚਲਾਈ ਹੈ, ਰਾਜ ਭਾਗ ਭੋਗਿਆ, ਮੰਤਰੀ ਰਹੇ, ਐਮਐਲਏ ਰਹੇ ਆ, ਐਸਜੀਪੀਸੀ ਦੇ ਪ੍ਰਧਾਨ ਰਹੇ ਆ। ਇੱਕ ਏਡੇ ਵੱਡੇ ਜ਼ਿੰਮੇਵਾਰ ਪਦ 'ਤੇ ਰਹਿ ਕੇ ਤੇ ਉਹਨਾਂ ਨੂੰ ਜੇ ਹੁਣ ਪਤਾ ਲੱਗਿਆ ਕਿ ਮੇਰੇ ਨਾਲ ਗਲਤ ਹੋ ਰਿਹਾ ਸੀ ਜਾਂ ਪਾਰਟੀ ਨੇ ਗਲਤ ਕੀਤਾ ਜਾਂ ਪਾਰਟੀ ਗਲਤ ਤਰੀਕੇ ਨਾਲ ਕੰਮ ਕਰ ਰਹੀ ਸੀ, ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਬੀਬੀ ਜਗੀਰ ਕੌਰ ਨੇ ਵੀ ਫਿਰ ਪੰਜਾਬ ਨਾਲ ਧੋਖਾ ਕੀਤਾ ਜੀ। ਅਕਾਲੀ ਦਲ ਨੇ ਤਾਂ ਕਰਨਾ ਹੀ ਕਰਨਾ, ਸੁਖਬੀਰ ਬਾਦਲ ਹੋਰਾਂ ਨੇ, ਇਹਦਾ ਮਤਲਬ ਫਿਰ ਬੀਬੀ ਵੀ ਫਿਰ ਇੰਨੇ ਸਮੇਂ ਤੋਂ ਚੁੱਪ ਰਹੀ ਹੈ। ਇਹ ਚੁੱਪ ਦੇ ਵਿੱਚ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ ਜੀ, ਇਹ ਪੰਜਾਬ ਨੂੰ ਹੁਣ ਪਤਾ ਲੱਗ ਰਿਹਾ ਜੀ।
ਨਹੀਂ, ਪਹਿਲਾਂ ਤਾਂ ਨਹੀਂ ਕੋਈ ਇਹ ਦੇਖਿਆ।
ਹੂੰ
ਹਾਂਜੀ, ਇਹੀ ਕੰਮ ਕਰ ਰਹੇ ਜਿਵੇਂ ਝਾੜੂ ਸਾਡੇ ਨਾਲ ਲਾ ਰਹੇ ਨੇ ਉਹ।
ਹੂੰ
ਅਸੀਂ ਅਸੀਂ ਪਹਿਲਾਂ ਨਹੀਂ ਕਦੇ ਦੇਖਿਆ ਇਹ।
ਤੁਹਾਨੂੰ ਵੀ ਮਤਲਬ ਅ, ਕੰਮ ਕਰਨ 'ਚ ਅ, ਅ, ਖੁਸ਼ੀ ਹੁੰਦੀ ਆ ਵੀ ਵਿਧਾਇਕ ਵੀ ਸਾਡੇ ਨਾਲ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ, ਖੁਸ਼ੀ ਹੁੰਦੀ ਹੈ ਸਾਨੂੰ, ਸਾਡੇ ਨਾਲ ਸਾਡੇ ਸਾਡੇ ਐਮ ਐਲ ਏ ਖੜ੍ਹੇ ਨੇ ਜੀ,
ਹਾਂ
ਸਾਡੇ ਬਰਾਬਰ ਖੜ੍ਹੇ ਨੇ ਜੀ,
ਬਰਾਬਰ ਖੜ੍ਹੇ ਨੇ।
ਹਾਂ
ਅੱਜ ਤੱਕ ਕੋਈ ਖੜ੍ਹਿਆ ਨਹੀਂ ਗਾ।
ਹਾਂਜੀ।
ਹੂੰ
ਸਾਡੇ ਅੱਜ ਤੱਕ ਕੋਈ ਵੀ ਨਹੀਂ ਖੜ੍ਹਾ, ਜਿੰਨੇ ਵੀ ਬਣੇ ਨੇ ਇਹ ਪਹਿਲੀ ਵਾਰ ਖੜ੍ਹੇ ਨੇ ਜੀ।
ਅ, ਝਾੜੂ ਵੀ ਪਹਿਲੀ ਵਾਰੀ?
ਹਾਂਜੀ, ਪਹਿਲੀ ਵਾਰ ਮਾਰਿਆ।
ਝਾੜੂ ਵੀ? ਨਹੀਂ ਤਾਂ
ਹਾਂਜੀ, ਨਹੀਂ ਤਾਂ ਸਾਡੇ ਕੋਲ ਦੀ ਲੰਘ ਜਾਂਦੇ ਸੀ, ਪਰ ਖੜ੍ਹੇ ਤੱਕਰ ਨਹੀਂ ਸੀ ਜੀ।
ਤੁਹਾਡੇ ਵਿੱਚ ਰਲ ਕੇ ਰਹਿ ਰਹੇ ਨੇ, ਝਾੜੂ ਸਫਾਈ ਆਪ ਕਰਾਉ।
ਹਾਂਜੀ, ਸਾਨੂੰ ਆਪਦੇ ਵਾਂਗੂ ਸਮਝ ਰਹੇ ਨੇ ਜੀ।
ਤੁਸੀਂ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਵਿੱਚ ਵਿੱਚ ਵੀਹ ਵੀਹ ਸਾਲ ਹੋ ਗਏ, ਪੱਚੀ ਪੱਚੀ ਸਾਲ ਹੋ ਗਏ ਲੇਡੀਜ਼ ਨੂੰ ਲੱਗਿਆਂ ਨੂੰ ਜੀ।
ਲੁਧਿਆਣੇ ਪੱਕੇ ਹੋ ਗਏ। ਹਾਂਜੀ, ਕਈ ਸ਼ਹਿਰਾਂ 'ਚ ਪੱਕੇ ਹੋਏ ਨੇ।
ਦੇਖੋ, ਉਹਨਾਂ ਦੀਆਂ ਵੀ ਉਮਰਾਂ ਕਾਫੀ ਹੋ ਚੁੱਕੀਆਂ ਸੀ ਜੀ, ਵੀ ਹੁਣ ਵੀ ਸਾਨੂੰ ਪੱਕਾ ਤਾਂ ਕਰ ਦੇਣ ਜੀ। ਜਿਨ੍ਹਾਂ ਦੀ ਉਮਰ ਰਹਿ ਗਈ ਉਹ ਵੀ ਕੁਛ ਸਾਲ ਲੈ ਲੈਣਗੇ ਜੀ। ਸਾਨੂੰ ਕਈ ਸਾਲ ਹੋ ਗਏ ਦੇਖੋ ਜੀ।
ਹੁਣ ਤੁਸੀਂ ਡੀਸੀ ਰੇਟ ਤੇ ਕੰਮ ਕਰ
ਡੀ ਸੀ ਰੇਟ 'ਤੇ।
ਹਾਂਜੀ, ਹੁਣ ਅਸੀਂ ਡੀ ਸੀ ਰੇਟ 'ਤੇ ਹਾਂ ਜੀ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।